ਆਹ ਦੇਖੋ ਬਾਈ ਜੀ, ਆ ਜਮਾਂ ਸਿਰਾ ਲਾਊ। ਦੇਖੋ ਬਾਈ ਜੀ, ਇਹਨੂੰ ਮਿਲ ਗਿਆ ਟਰਾਲਾ, ਵੱਡਾ ਘੋੜਾ ਕਹਿੰਦੇ ਜਿਹਨੂੰ। ਲਓ ਬਾਈ ਜੀ, ਖਿਲਾਰ ਲਿਆ, ਕੱਢ ਲਈ ਟਰਾਲੀ ਜੀ ਤੋਂ ਅਲੱਗ ਕੱਢ ਲਿਆ ਇਹ। ਦੇਖੋ, ਚੱਕੋ, ਖੋਲ੍ਹ ਲਏ ਨਟ ਇਹਦੇ। ਲਓ ਬਾਈ ਜੀ, ਕੱਲਾ ਕੱਲਾ ਨਟ ਲੱਗਿਆ ਖੋਲ੍ਹਣ, ਖਿਲਾਰ ਲਿਆ ਪੁਰਜਾ ਪੁਰਜਾ ਇਹਦਾ। ਦੇਖੋ, ਇਹਨੂੰ ਵੀ ਐਂ ਬਣਾ ਦੂ, ਸ਼ੀਸ਼ੇ ਸੂਸੇ ਲਾਹ ਲਏ ਬਾਈ ਜੀ ਸਾਰੇ। ਲਓ ਬਾਈ ਜੀ, ਚੱਕੋ, ਟਾਇਰ ਟੂਰ ਲਏ ਕੱਢ। ਦੇਖੋ, ਘੈਂਟ ਬਣਾ ਦੂ। ਪਹਿਲਾਂ ਦੇਖਣ ਨੂੰ ਵੀ ਨਹੀਂ ਸੋਹਣਾ ਲੱਗਦਾ ਸੀ, ਹੁਣ ਦੇਖੋ ਇਹ ਤੋਂ ਬਾਅਦ ਜਦੋਂ ਇਹਨੇ ਤਿਆਰ ਕਰਤਾ ਇਹਨੂੰ। ਲਓ ਬਾਈ ਜੀ, ਟਰਾਲੀ ਜੀ ਦੇਖੀ, ਟਰਾਲੀ ਜੀ ਦੇ ਥੱਲੜਾ ਹਿੱਸਾ ਖੋਲ੍ਹ ਲਿਆ, ਗਾਡਰ ਗੂਡਰ ਜੇ ਪੱਟ ਲਏ। ਲਓ, ਡਾਲੇ ਡੂਲੇ ਵੀ ਖੋਲ੍ਹ ਲਏ। ਦੇਖਦੇ ਜਾਓ ਬਾਈ ਜੀ, ਕੱਲਾ ਕੱਲਾ ਖਿਲਾਰਤਾ ਦੇਖੋ ਇਹਨੇ ਪੁਰਜਾ ਪੁਰਜਾ ਇਹਦਾ। ਤੇ ਹੁਣ ਚੱਕੋ, ਹੁਣ ਸਫਾਈ ਸਟਾਰਟ। ਲਓ ਜੀ, ਆਹ ਚੱਕੋ, ਸਾਰਿਆਂ ਨੂੰ ਸਰਫ ਜੇ ਨਾਲ ਧੋ ਲਿਆ। ਦੇਖੋ, ਬੁਰਸ਼ ਜੇ ਨਾਲ ਮਾਰਤਾ ਕੱਲੇ ਕੱਲੇ ਤੇ ਬੁਰਸ਼। ਲਓ ਬਾਈ ਜੀ, ਹੁਣ ਦੇਖੋ ਇਹਨੂੰ ਹੁਣ ਲਾਤੀ ਸਾਰੀ ਇਹਦੇ ਉੱਤੋਂ ਜਿਹੜਾ ਰੰਗ ਰੁੰਗ ਜਿਹਾ ਪਹਿਲਾਂ ਲੱਗਿਆ ਹੋਇਆ ਸੀ। ਲਓ ਬਾਈ ਜੀ, ਦੇਖਦੇ ਜਾਓ ਕਿੰਨਾ ਘੈਂਟ ਇਹ ਟਰਾਲਾ ਤਿਆਰ ਕਰ ਦੂ। ਲਓ ਬਾਈ ਜੀ, ਚੱਕੋ ਬਾਈ, ਟੰਗ ਲਏ ਸੂਈਆਂ ਜਿਹੀਆਂ ਦੇ ਉੱਤੇ। ਲਓ, ਇਹ ਦੇਖੋ, ਲੱਗ ਗਿਆ ਹੁਣ ਪੇਂਟ ਹੋਣ। ਐ ਬਣਾ ਦੇਣਾ ਸਿਰਾ ਇਹਨੇ। ਲਓ ਜੀ, ਲੱਗ ਗਿਆ ਫਿੱਕਾ ਰੰਗ ਹੋਣ, ਨੀਲੇ ਜਿਹੇ ਰੰਗ ਦਾ ਬਣਾਤਾ। ਲਓ ਬਾਈ ਜੀ, ਫਿਟਿੰਗ ਹੋਣੀ ਸ਼ੁਰੂ ਹੁਣ ਸ਼ੀਸ਼ੇ ਸਾਸੇ ਸਾਫ਼ ਕਰਕੇ। ਲਓ ਜੀ, ਨੰਬਰ ਨੰਬਰ ਸਭ ਕੁਛ ਲਾ ਤੇ, ਜਿਹੜੀ ਚੀਜ਼ ਤੇ ਜਿੱਥੇ ਹੋਣੀ ਚਾਹੀਦੀ ਆ। ਲਓ, ਬੰਦੇ ਦੇ ਵੀ ਨਵੇਂ ਕੱਪੜੇ ਪਵਾ ਤੇ, ਹੁਣ ਕਹਿੰਦੇ ਰੈੱਡ ਸੂਟ ਤੇ ਬੈਠੀ। ਐ ਬਣਾ ਦੂ ਘੈਂਟ ਇਹ ਟਰਾਲਾ। ਇਹ ਲਓ, ਕਿੰਨਾ ਘੈਂਟ ਟਰਾਲਾ ਬਣਾਤਾ ਬਾਈ ਜੀ। ਲਓ, ਸੋਹਣਾ ਦੇਖੋ ਬਾਈ ਜੀ, ਚਿਪਕੇ ਤੇ ਸਾਰੇ ਸਟਿੱਕਰ ਸਟੁੱਕਰ, ਟਾਇਰ ਟੂਰ ਸਾਰੇ ਫਿੱਟ, ਟਰਾਲੀ ਵਾਲਾ ਜੁਗਾੜ ਵੀ ਤਿਆਰ ਆ। ਦੇਖੋ, ਲਿਫਟ ਚੱਕਣ ਵਾਸਤੇ ਸਾਰਾ। ਲਓ, ਡਾਲੇ ਡੂਲੇ ਲੋਕ ਲੂਕ ਕਰਤੇ ਫਿੱਟ। ਲਓ ਜੀ, ਲਓ ਬਾਈ ਜੀ, ਕੱਸ ਤੇ ਨਟ। ਲਓ, ਤਿਆਰ ਹੈ ਬਾਈ ਜੀ ਤੁਹਾਡੇ ਲਈ ਟਰਾਲਾ ਇਹ, ਲੈ ਜਾਓ ਕਿਤੇ ਮਰਜ਼ੀ ਹੁਣ। ਕਿਉਂ, ਕਰਤੀ ਨਾ ਕਮਾਲ ਬਾਈ ਨੇ, ਸਿਰਾ ਲਾਤਾ ਬਾਈ ਜੀ। ਕੀ ਕਹੋਗੇ? ਦੇਖੋ, ਪਹਿਲਾਂ ਕਿਵੇਂ ਸੀ, ਹੁਣ ਕਿਵੇਂ ਹੈ।